ਫਰੀਦਕੋਟ ਦਾ ਲੀਡਰ ਹੈ ਟੰਟੀ ਸਰਹਾਣਾ, ਉਹ ਪਤਾ ਕੀ ਕਹਿੰਦਾ ਇੱਕ ਪੌਡਕਾਸਟ ਦੇ ਵਿੱਚ? ਕਹਿੰਦਾ ਜਥੇਦਾਰਾਂ ਨੇ ਦਾੜ੍ਹੀ ਰੰਗੀ ਹੋਣ ਕਰਕੇ ਉਹਨਾਂ ਨੂੰ ਸਜ਼ਾ ਸੁਣਾਉਣੋਂ ਤਾਂ ਮਨ੍ਹਾ ਕਰਤਾ, ਪਰ ਇੱਕ ਪਤਿਤ ਨੂੰ ਕਮੇਟੀ 'ਚ ਪਾਤਾ। ਮੈਂ ਉਹਨੂੰ ਕਹਿਣਾ ਚਾਹੁੰਦਾ, ਪਹਿਲਾਂ ਮਰਿਆਦਾ ਪੜ੍ਹ ਲਾ ਟੰਟੀ ਸਰਹਾਣਾ ਸਾਹਿਬ, ਪਹਿਲਾਂ ਮਰਿਆਦਾ ਪੜ੍ਹ ਲਓ, ਮਰਿਆਦਾ ਕੀ ਕਹਿੰਦੀ ਹੈ। ਸਾਡੇ ਤੋਂ ਪਹਿਲਾਂ ਜਿਹੜੇ ਪੁਰਾਣੇ ਜਥੇਦਾਰ ਸੀ, ਉਹ ਵੀ ਕਮੇਟੀਆਂ ਬਣਾਉਂਦੇ ਰਹੇ ਹੋ। ਉਹਨਾਂ ਦੀਆਂ ਬਣਾਈਆਂ ਕਮੇਟੀਆਂ ਦੀਆਂ ਲਿਸਟਾਂ ਘੋਖ ਲਓ, ਫਿਰ ਗੱਲ ਕਰਿਓ ਜੇ। ਇਹ ਤਖਤ ਦੀ ਮਰਿਆਦਾ ਹੈ ਕਿ ਤਖਤ ਦੇ ਸਾਹਮਣੇ ਫਸੀਲ ਦੇ ਕੋਈ ਦਾੜ੍ਹੀ ਰੰਗੀ ਵਾਲਾ, ਕੋਈ ਦਾੜ੍ਹੀ ਕੱਟੀ ਵਾਲਾ ਨਹੀਂ ਖੜ ਸਕਦਾ। ਔਰ ਬੋਰਡ ਵੀ ਲੱਗੇ ਹੋਏ ਨੇ ਤਖਤਾਂ ਦੇ ਮੂਹਰੇ ਕਿ ਇਹਨਾਂ ਤਖਤਾਂ ਦੇ ਉੱਤੇ ਪਤਿਤ ਤੋਂ ਬਿਨਾਂ ਹਰ ਗੈਰ ਸਿੱਖ ਦੀ ਅਰਦਾਸ ਹੋ ਸਕਦੀ ਹੈ। ਇਹ ਸਾਡੀ ਮਰਿਆਦਾ ਹੈ। ਕਮੇਟੀਆਂ 'ਚ ਪੈਣਾ ਹੋਰ ਗੱਲ ਹੁੰਦੀ ਹੈ ਤੇ ਉੱਥੇ ਤਖਤ ਦੀ ਫਸੀਲ ਦੇ ਸਾਹਮਣੇ ਕਿਸੇ ਪਤਿਤ ਦੀ ਸੁਣਵਾਈ ਹੋਣੀ ਉਹ ਹੋਰ ਗੱਲ ਹੁੰਦੀ ਹੈ। ਪਤਿਤ ਦੀ ਸੁਣਵਾਈ ਨਹੀਂ ਹੋ ਸਕਦੀ ਤਖਤ ਦੇ ਸਾਹਮਣੇ। ਜੇ ਨਹੀਂ ਜਾਣਕਾਰੀ ਹੈ ਨਾ, ਤੇ ਜਾਣਕਾਰੀ ਲੈ ਲਓ, ਰਹਿਤਨਾਮੇ, ਤਨਖਾਹਨਾਮੇ ਇਹ ਪੜ੍ਹ ਲਓ ਵੀ ਲਿਖਿਆ ਕੀ ਹੈ ਉਟੰਕਣ ਕਰਨ ਤੋਂ ਪਹਿਲਾਂ। ਤੇ ਜਦੋਂ ਮਨਪ੍ਰੀਤ ਸਿੰਘ ਅਯਾਲੀ ਨੂੰ ਮੈਂਬਰ ਪਾਇਆ ਸੀ, ਇਹ ਤਾਂ ਉੱਥੇ ਮੌਜੂਦ ਹੀ ਨਹੀਂ ਸੀ, ਇਹ ਤਾਂ ਆਪਣੇ ਘਰ ਸੀ।